ਤੇ ਉਹਦਾ ਅੰਦਰੋਂ ਪਤਾ ਲੱਗਾ ਵੀ ਇਹਨਾਂ ਦਾ ਵੀਜ਼ਾ ਵੀ ਨਕਲੀ ਤੇ ਆਪਣਾ ਜਿਹੜੇ ਇਹਨਾਂ ਟਿਕਟਾਂ ਦਿੱਤੀਆਂ ਉਹ ਵੀ ਨਕਲੀ ਸੀ ਸਾਰੀਆਂ। ਤੇ ਟੋਟਲੀ ਫਰੋਡ ਇਹਨਾਂ ਨੇ 60-60 ਹਜ਼ਾਰ ਦਾ ਕੀਤਾ ਸੀ। ਇਹ ਬੰਦਾ ਅਰੈਸਟ ਹੋਇਆ ਵਾ। ਅਸੀਂ ਉਹ ਨਿਊਜ਼ ਪੜ੍ਹ ਕੇ ਇੱਥੇ ਪਹੁੰਚੇ ਹਾਂ ਵੀ ਫਿਰ ਬੰਦਾ ਆਫਿਸ ਚਲਾ ਰਿਹਾ ਉਸੇ ਏਰੀਏ ਦੇ ਵਿੱਚ ਜਿੱਥੇ 2 ਸਾਲ ਪਹਿਲਾਂ ਇਹਨੇ ਠੱਗੀ ਮਾਰੀ, 6 ਮਹੀਨਿਆਂ ਤੋਂ ਫਿਰ ਆਫਿਸ ਰਨ ਕਰ ਰਿਹਾ ਵਾ।
ਜਿੱਥੇ ਲਗਾਤਾਰ ਪੰਜਾਬ ਦੇ ਲੋਕ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ, ਉੱਥੇ ਹੀ ਨਾਲ-ਨਾਲ ਏਜੰਟਾਂ ਦੇ ਵੀ ਇੰਨੇ ਕੁ ਹੌਸਲੇ ਬੁਲੰਦ ਹੋ ਚੁੱਕੇ ਨੇ ਵੀ ਲਗਾਤਾਰ ਘਪਲੇ ਦੀਆਂ, ਲੋਕਾਂ ਦੇ ਪੈਸੇ ਦੱਬਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਜੀ ਹਾਂ, ਗਰੀਬ ਭੋਲੇ ਭਾਲੇ ਮਾਸੂਮ ਲੋਕਾਂ ਨੂੰ ਠੱਗਦੇ ਨੇ ਇਹ ਏਜੰਟ। ਉੱਥੇ ਹੀ ਇੱਕ 2 ਸਾਲਾਂ ਤੋਂ ਭਗੌੜਾ ਸੀ ਏਜੰਟ, ਜਿਸ ਨੂੰ ਅੱਜ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ। ਜੀ ਹਾਂ, ਦੱਸ ਦਈਏ ਵੀ ਠੱਗ ਏਜੰਟਾਂ ਤੋਂ ਠੱਗੇ ਪੀੜਤ ਲੋਕਾਂ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਸੀ ਤੇ ਜਿੱਥੇ ਨਾਲ ਹੀ ਗ੍ਰਿਫਤਾਰ ਕੀਤੇ ਉਸ ਏਜੰਟ ਬਾਰੇ ਪੁਲਿਸ ਤੋਂ ਜਾਣਕਾਰੀ ਹਾਸਲ ਕਰਨ ਦੀ ਪੱਤਰਕਾਰਾਂ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉੱਥੇ ਹੀ ਪੁਲਿਸ ਵੱਲੋਂ ਜਾਣਕਾਰੀ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ। ਜੀ ਹਾਂ, 2 ਸਾਲਾਂ ਤੋਂ ਭਗੌੜਾ ਚੱਲ ਰਿਹਾ ਸੀ ਇਹ ਏਜੰਟ, ਜਿਸ ਨੂੰ ਅੰਮ੍ਰਿਤਸਰ ਪੁਲਿਸ ਨੇ ਪੂਰਾ ਟਰੈਪ ਲਾ ਕੇ, ਪੂਰੀ ਫੀਲਡਿੰਗ ਲਾ ਕੇ ਅੱਜ ਕਾਬੂ ਕਰ ਲਿਆ।
ਗੁਰਪਾਲ ਸਿੰਘ ਮੇਰਾ ਨਾਮ ਆ, ਪਿੰਡ ਫੱਤੂਵਾਲ ਦਾ ਰਹਿਣ ਵਾਲਾ ਵਾਂ।
ਗੁਰਪਾਲ ਸਿੰਘ ਜੀ, ਅੱਜ ਇੱਥੇ ਪਹੁੰਚੇ ਹੋ, ਕੀ ਕਾਰਨ ਕੀ ਆ ਜਿਹੜਾ ਟਰੈਵਲ ਏਜੰਟ ਵੱਲੋਂ ਕਿੰਨੇ ਦਾ ਤੁਹਾਡੇ ਨਾਲ ਘਪਲਾ ਜਿਹੜਾ ਕੀਤਾ ਗਿਆ ਜੀ?
ਇਹ ਬ੍ਰਦਰ ਸਾਡੇ ਨਾਲ ਨਾ ਇਹਨਾਂ ਨੇ 2022 ਦੇ ਵਿੱਚ ਫਰਵਰੀ ਮਹੀਨੇ ਦੇ ਵਿੱਚ ਸਾਡੇ ਬੱਚਿਆਂ ਨੂੰ ਲਾਰਾ ਲਾ ਕੇ ਏਅਰਪੋਰਟ ਤੇ ਭੇਜ ਦਿੱਤਾ ਗਿਆ।
ਅੱਛਾ ਜੀ।
ਜਦ ਕਿ ਏਅਰਪੋਰਟ ਦੇ ਅੰਦਰ ਜਦੋਂ ਇਨ ਹੋਏ ਸਾਡੇ ਬੱਚੇ, 45% ਸੀ ਟੋਟਲ, ਤੇ ਉਹਦਾ ਅੰਦਰੋਂ ਪਤਾ ਲੱਗਾ ਵੀ ਇਹਨਾਂ ਦਾ ਵੀਜ਼ਾ ਵੀ ਨਕਲੀ ਤੇ ਆਪਣਾ ਜਿਹੜੇ ਇਹਨਾਂ ਟਿਕਟਾਂ ਦਿੱਤੀਆਂ ਉਹ ਵੀ ਨਕਲੀ ਸੀ ਸਾਰੀਆਂ ਹੀ।
ਹੂੰ ਹੂੰ ਅੱਛਾ ਜੀ।
ਤੇ ਟੋਟਲੀ ਫਰੋਡ ਇਹਨਾਂ ਨੇ 60-60 ਲੱਖ ਦਾ, ਸੌਰੀ, 60-60 ਹਜ਼ਾਰ ਦਾ ਕੀਤਾ ਸੀ।
ਬਲਕਿ ਟੋਟਲ ਕਿੰਨੇ ਜਾਣੇ ਸੀਗੇ?
ਟੋਟਲ 45% ਸੀ ਉਸ ਟਾਈਮ ਤੇ ਗਰੁੱਪ ਦੇ ਵਿੱਚ।
ਤੇ ਫਿਰ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਸੀ ਉਸ ਵੇਲੇ ਜੀ?
ਹਾਂਜੀ, ਉਸ ਟਾਈਮ ਤੇ ਅਸੀਂ ਕਮਿਸ਼ਨਰ ਆਫਿਸ ਧਰਨਾ ਲਾ ਕੇ ਉਸ ਤੋਂ ਬਾਅਦ ADC ਨੂੰ ਉਹਨਾਂ ਨੇ ਮਾਰਕ ਕੀਤਾ ਈਸਟ ਦੇ ਵਿੱਚ, ਉੱਥੇ ਆਣ ਕੇ ਬਾਈ ਨੇਮ ਇਹਨਾਂ ਦੀ ਕੰਪਲੇਂਟ ਹੋਈ ਸੀ।
ਅੱਜ ਤੁਸੀਂ ਇੱਥੇ ਪਹੁੰਚੇ, ਕੀ ਕਾਰਨ ਕੀ ਹੈ ਇੱਥੇ ਪਹੁੰਚਣ ਦਾ?
ਇਹ ਤੇ ਸਾਨੂੰ ਇਹੀ ਨਾ ਪੇਪਰ ਦੇ ਵਿੱਚ ਵੇਖਿਆ ਸੀ ਵੀ ਮੋਹਨ ਸਿੰਘ ਮੋਹਣੀ ਜਿਹੜਾ ਸਾਡੇ ਨਾਲ ਠੱਗੀ ਮਾਰ ਕੇ ਗਿਆ ਵਾ, ਇਹ ਬੰਦਾ ਅਰੈਸਟ ਹੋਇਆ ਵਾ। ਅਸੀਂ ਉਹ ਨਿਊਜ਼ ਪੜ੍ਹ ਕੇ ਇੱਥੇ ਪਹੁੰਚੇ ਹਾਂ ਵੀ ਫਿਰ ਬੰਦਾ ਆਫਿਸ ਚਲਾ ਰਿਹਾ ਉਸੇ ਏਰੀਏ ਦੇ ਵਿੱਚ ਜਿੱਥੇ 2 ਸਾਲ ਪਹਿਲਾਂ ਇਹਨੇ ਠੱਗੀ ਮਾਰੀ, 6 ਮਹੀਨਿਆਂ ਤੋਂ ਫਿਰ ਆਫਿਸ ਰਨ ਕਰ ਰਿਹਾ ਵਾ। ਮਤਲਬ ਬੰਦੇ ਨੂੰ ਕੋਈ ਡਰ ਨਹੀਂ ਹੈਗਾ, ਕਰੋੜਾਂ ਦੀ ਠੱਗੀ ਮਾਰ ਕੇ ਫਿਰ ਉਹ ਬੰਦਾ ਉਸੇ ਏਰੀਏ ਦੇ ਵਿੱਚ ਹੀ ਮਤਲਬ ਫਿਰ ਉਹ ਆਪਣਾ ਆਫਿਸ ਚਲਾ ਰਿਹਾ। ਸਾਡਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਇਸ ਟਾਈਮ ਤੇ? ਪ੍ਰਸ਼ਾਸਨ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ ਵੀ ਉਹ ਬੰਦਾ ਠੱਗੀ ਮਾਰ ਕੇ ਜਿਹਦੇ 'ਤੇ FIR ਹੋਈ ਹੈ 45 ਬੰਦਿਆਂ ਦੀ, ਉਹ ਬੰਦਾ ਫਿਰ ਇੱਥੇ ਆਫਿਸ ਰਨ ਕਰਦਾ ਪਿਆ। ਇਹਨਾਂ ਦੇ ਮੈਂ ਸਾਥੀਆਂ ਦਾ ਵੀ ਨਾਮ ਲੈਣਾ ਚਾਹੂੰਗਾ, ਇੱਕ ਸ਼ੁਭਮ ਆ, ਇੱਕ ਮਨਦੀਪ ਕੌਰ ਲੜਕੀ ਆ ਜਿਹੜਾ ਇਹ ਪੂਰਾ ਗੈਂਗ ਨੂੰ ਚਲਾ ਰਹੇ ਆ, ਤੇ ਮੈਨੂੰ ਇਹ ਪਤਾ ਲੱਗਾ ਵੀ ਇਹ ਲਗਾਤਾਰ 10 ਸਾਲ ਤੋਂ ਇੱਦਾਂ ਹੀ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਕਿਤੇ ਸ਼ਿਮਲਾ, ਕਿਤੇ ਹਿਮਾਚਲ, ਕਿਤੇ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਆਫਿਸ ਖੋਲ੍ਹ ਕੇ ਲਗਾਤਾਰ ਠੱਗੀਆਂ ਮਾਰਦੇ ਆ।
ਹੂੰ। ਹੁਣ ਇਹ ਪੁਲਿਸ ਦੀ ਹਿਰਾਸਤ 'ਚ ਨੇ, ਕਿ ਤੁਸੀਂ ਪੁਲਿਸ ਨਾਲ ਗੱਲਬਾਤ ਕਰੋਗੇ ਕਿ ਤੁਹਾਡਾ ਜਿਹੜਾ ਮਾਮਲਾ ਹੈ ਉਹ 'ਤੇ ਵੀ ਜਿਹੜੀ ਆ ਆਵਾਜ਼ ਚੁੱਕੀ ਜਾ ਸਕੇ ਔਰ ਇਹਨਾਂ ਦਾ ਮਾਮਲਾ ਦਰਜ ਕੀਤਾ ਜਾਵੇ ਉਸ ਨੂੰ ਲੈ ਕੇ?
ਹਾਂਜੀ, ਮੈਨੂੰ ਹੁਣ ਇਹ ਪਤਾ ਲੱਗਾ ਵੀ ਇਸ ਟਾਈਮ 'ਤੇ ਅਰੈਸਟ ਹੋ ਚੁੱਕੇ ਨੇ। ਅਸੀਂ ਪੁਲਿਸ ਅੱਗੇ ਇਹੋ ਹੀ ਰਿਕੁਐਸਟ ਕਰਾਂਗੇ ਕਿ ਇਹਨਾਂ ਦੇ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ। ਜੋ ਪੀੜਤ ਲੋਕ ਨੇ 2 ਸਾਲ ਤੋਂ ਮਤਲਬ ਵੀ ਬੰਦੇ ਪਰੇਸ਼ਾਨ ਹੋ ਰਹੇ ਨੇ ਲਗਾਤਾਰ ਹੀ, ਉਹਨਾਂ ਬੰਦਿਆਂ ਨੂੰ ਨਿਆਂ ਮਿਲ ਸਕੇ। ਉਹ
ਤੁਹਾਨੂੰ ਕਿੱਥੇ ਦਾ ਵੀਜ਼ਾ ਦੇਣ ਦੀ ਗੱਲ ਕੀਤੀ ਗਈ ਹੈ ਜਦੋਂ?
ਸਾਨੂੰ ਕੁਵੈਤ ਦਾ ਵੀਜ਼ਾ ਦੇਣ ਦੀ ਗੱਲ ਕੀਤੀ ਗਈ ਸੀ ਅਤੇ ਮੇਰਾ ਭਤੀਜਾ ਵਾ ਜਿਹੜਾ ਮਤਲਬ ਮੇਨ ਵੀਜ਼ਾ ਉਹਨੇ ਲਿਆ ਸੀ, ਮੈਂ ਉਹਦਾ ਚਾਚਾ ਹੈਗਾ ਵਾ।
ਅੱਜ ਆਫਿਸ ਖੁੱਲ੍ਹਾ ਵਾ ਕਿ ਹੁਣ ਕਿ ਬੰਦ ਹੈ ਜੀ?
ਨਹੀਂ, ਆਫਿਸ ਬੰਦ ਆ। ਅਸੀਂ ਥੱਲੇ ਕਰਿਆਨੇ ਦੀ ਦੁਕਾਨ ਉਹਨਾਂ ਕੋਲ ਪਤਾ ਕੀਤਾ, ਉਹ ਸਾਨੂੰ ਕਹਿ ਰਹੇ ਵੀ 6 ਮਹੀਨੇ ਆਫਿਸ ਲਗਾਤਾਰ ਚੱਲਦਾ ਪਿਆ ਸੀ। ਇਹ 2-3 ਦਿਨ ਹੋਏ ਬੰਦੇ ਨੂੰ ਅਰੈਸਟ ਕੀਤਾ ਗਿਆ ਵਾ।
ਕਿੰਨੇ ਦਿਨ ਤੋਂ ਬੰਦ ਦੱਸਿਆ ਕੁਛ ਉਹਨਾਂ ਨੇ?
ਹਾਂ, 2-3 ਦਿਨ ਤੋਂ ਬੰਦ ਦੱਸਿਆ ਵਾ।
ਤੁਸੀਂ ਕੀ ਮੰਗ ਕੀ ਕਰਦੇ, ਕੀ ਹੋਣਾ ਕੀ ਚਾਹੀਦਾ ਹੁਣ?
ਹੁਣ ਅਸੀਂ ਇਹ ਮੰਗ ਕਰਦੇ ਹਾਂ ਵੀ ਬੰਦੇ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਤਾਂ ਜੋ ਅੱਗੇ ਕਿਸੇ ਵੀ ਪਰਸਨ ਨਾਲ ਇੱਦਾਂ ਦੀ ਠੱਗੀ ਨਾ ਮਾਰ ਸਕੇ।
ਠੀਕ। ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਲਖਵਿੰਦਰ ਸਿੰਘ ਆ, ਪਿੰਡ ਧੂਲਕਾ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ? ਅੱਜ ਤੁਸੀਂ ਕਿਹੜੀ ਜਗ੍ਹਾ ਤੇ ਪਹੁੰਚੇ ਹੋ ਔਰ ਕਿਉਂ ਪਹੁੰਚੇ ਹੋ ਇੱਥੇ ਜੀ?
ਅਸੀਂ ਅੱਜ ਇੱਥੇ ਸਾਨੂੰ ਪਤਾ ਲੱਗਾ, ਅਸੀਂ ਪੇਪਰ ਦੇ ਚੋਂ ਨਿਊਜ਼ ਪੜ੍ਹਿਆ ਸੀ ਕਿ ਮੋਹਨ ਸਿੰਘ ਮੋਹਣੀ ਜਿਹੜਾ ਵਾ ਇਹ ਪੁਲਿਸ ਨੇ ਫੜ ਲਿਆ ਵਾ।
ਹੂੰ। ਅੱਛਾ ਜੀ।
ਅਤੇ ਅਸੀਂ ਉਹ ਨਿਊਜ਼ ਵੇਖ ਕੇ ਫਿਰ ਇੱਥੇ ਸਾਨੂੰ ਪਤਾ ਲੱਗਾ ਇਹਦਾ ਆਫਿਸ ਆ, ਅਸੀਂ ਇੱਥੇ ਪਹੁੰਚੇ ਹਾਂ।
ਹੂੰ। ਤੁਸੀਂ ਆਫਿਸ ਪਹੁੰਚੇ, ਖੁੱਲ੍ਹਾ ਸੀ ਆਫਿਸ ਕਿ ਬੰਦ ਸੀਗਾ ਜੀ?
ਨਹੀਂ, ਕੱਲ੍ਹ ਤੋਂ ਬੰਦ ਆ ਸ਼ਾਇਦ।
ਹੂੰ।
ਪਹਿਲੋਂ ਖੁੱਲ੍ਹਾ 6 ਮਹੀਨੇ ਤੋਂ ਚੱਲਦਾ ਸੀ ਅਤੇ ਕੱਲ੍ਹ ਤੋਂ ਬੰਦ ਆ।
ਹੂੰ। ਕਿੰਨੇ ਲੋਕਾਂ ਦੇ ਨਾਲ ਇਸ ਵੱਲੋਂ ਤੁਹਾਡੇ ਨਾਲ ਜਾਂ ਕਿੰਨੇ ਲੋਕਾਂ ਨਾਲ ਠੱਗੀ ਮਾਰੀ ਹੈ ਜੀ ਇਹ ਤੱਕ?
ਸਾਡੇ 45 ਜਣਿਆਂ ਦਾ ਇੱਕ ਗਰੁੱਪ ਸੀ ਜਿਨ੍ਹਾਂ ਨਾਲ ਇਹਨਾਂ ਨੇ ਠੱਗੀ ਮਾਰੀ ਆ।
ਹੂੰ। ਤੇ ਹੁਣ ਇਹ ਹਿਰਾਸਤ 'ਚ ਹੈ, ਕੀ ਕਹਿਣਾ ਚਾਹੋਗੇ, ਮੰਗ ਕੀ ਕਰਨਾ ਚਾਹੋਗੇ?
ਅਸੀਂ ਤੇ ਇਹੋ ਆਖਾਂਗੇ ਵੀ ਕੜੀ ਤੋਂ ਕੜੀ ਸਜ਼ਾ ਹੋਵੇ ਇਹਨੂੰ, ਗਾਂਹ ਜੋ ਕਿ ਹੋਰ ਕਿਸੇ ਦੇ ਨਾਲ ਬੇਇਨਸਾਫੀ ਨਾ ਹੋਵੇ।
ਹੂੰ। ਕੀ ਇਹਨੇ ਹੋਰ ਵੀ ਆਫਿਸ ਖੋਲ੍ਹੇ ਹੋਏ ਨੇ, ਕੋਈ ਪਤਾ ਲੱਗਾ ਸੀ ਤੁਹਾਨੂੰ?
ਹਾਂਜੀ, ਆਫਿਸ ਇਹਨੇ ਬਹੁਤ ਜਗ੍ਹਾ ਦੇ ਉੱਤੇ ਖੋਲ੍ਹੇ ਨੇ, ਕਰੋੜਾਂ ਰੁਪਈਆਂ ਦੀ ਠੱਗੀ ਮਾਰੀ ਹੋਈ ਆ।
ਹੂੰ। ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਤੇ ਇਹੋ ਪ੍ਰਸ਼ਾਸਨ ਦੇ ਅੱਗੇ ਅਪੀਲ ਕਰਦੇ ਹਾਂ ਵੀ ਇਹਨੂੰ ਕੜੀ ਤੋਂ ਕੜੀ ਸਜ਼ਾ ਹੋਵੇ, ਜਿਹੜੀ ਕਿ ਇਹਨੇ ਗਰੀਬਾਂ ਦੇ ਨਾਲ, ਸਾਡੇ ਵਰਗਿਆਂ ਦੇ ਨਾਲ ਧੋਖਾਧੜੀ ਕੀਤੀ।
ਹੂੰ। ਕੀ ਪੈਸੇ ਵੀ ਤੁਹਾਡੇ ਵਾਪਸ ਮਿਲਣੇ ਚਾਹੀਦੇ ਆ?
ਪੈਸੇ ਜੀ ਦੇਖੋ, ਪੈਸੇ ਤੇ ਜਿਹੜੇ ਮਿਲਣੇ ਉਹ ਤੇ ਸਾਨੂੰ ਮਿਲਣੇ ਹੀ ਚਾਹੀਦੇ, ਉਹਦੇ ਸਾਡਾ ਹੱਕ ਆ ਜਿਹੜਾ ਇਹਨੇ ਮਾਰਿਆ ਵਾ, ਖੱਜਲ ਖਰਾਬੀ ਇਹਨੇ ਸਾਡੀ ਵਾਧੂ ਕੀਤੀ ਆ।
ਹੂੰ। ਹੂੰ।
ਤੇ ਬਾਕੀ ਅਸੀਂ ਆਨੇ ਵੀ ਇਹਦੇ ਤੇ ਸਖਤ ਤੋਂ ਸਖਤ ਜਿਹੜੀ ਆ ਕਾਰਵਾਈ ਕੀਤੀ ਹੈ।
ਠੀਕ ਹੈ।
ਭਾਜੀ ਤੁਹਾਡਾ?
ਪੰਕਜ ਕੁਮਾਰ ਜੀ।
ਕਿੱਥੋਂ ਦੇ ਰਹਿਣ ਵਾਲੇ?
ਪਠਾਨਕੋਟ ਤੋਂ ਜੀ।
ਅੱਜ ਤੁਸੀਂ ਨਿਊ ਅੰਮ੍ਰਿਤਸਰ ਪਹੁੰਚੇ ਜੇ, ਕੀ ਕਾਰਨ?
ਜੀ ਅਸੀਂ ਤੇ ਅਖਬਾਰ ਦੇਖੀ ਸੀਗੀ ਜੀ, ਤੇ ਇਹਨਾਂ ਦੇ ਦਫ਼ਤਰ ਆਏ ਤੇ ਦਫ਼ਤਰ ਆ ਕੇ ਕੀ ਕਹਿੰਦੇ ਆ ਆਪਣਾ ਪਤਾ ਲੱਗਿਆ ਜੀ ਅਰੈਸਟ ਹੋ ਗਿਆ ਦਾ ਜੀ ਇਹ।
ਕੌਣ ਅਰੈਸਟ ਹੋਇਆ?
ਮੋਹਨ ਸਿੰਘ ਮੋਹਣੀ ਜੀ।
ਤੇ ਕੀ ਕਾਰਨ ਕੀ ਸੀ ਤੁਸੀਂ ਇੱਥੇ ਆਏ?
ਸਰ, ਆਪਾਂ ਨੇ ਦੇਖਿਆ ਕਿ ਚਲੋ ਇਹਨਾਂ ਦੇ ਦਫ਼ਤਰ ਖੁੱਲ੍ਹਿਆ, ਇਹਨਾਂ ਕੋਲ ਪੈਸੇ ਲਈਏ ਜਾ ਕੇ ਜੀ, ਅਤੇ ਪਰ ਆ ਕੇ ਦੇਖਿਆ ਜੀ ਇਹ ਅਰੈਸਟ ਹੋ ਗਿਆ ਦਾ ਆਲਰੇਡੀ।
ਕਾਹਦੇ ਪੈਸੇ ਸੀ ਤੁਹਾਡੇ?
ਸਰ, ਆਪਾਂ ਕਵੈਤ ਦੇ ਆਉਂਦੇ ਇਹਨਾਂ ਨੂੰ ਪੈਸੇ ਦਿੱਤੇ ਸੀਗੇ ਅਤੇ ਉਹ ਇਹਨਾਂ ਨੇ ਪੈਸੇ ਸਾਡੇ ਪਹਿਲਾਂ, ਮਤਲਬ ਕਿ ਅਸੀਂ ਏਅਰਪੋਰਟ ਤੋਂ ਵਾਪਿਸ ਆਏ ਜੀ, ਅਤੇ ਕਾਫੀ ਬੰਦੇ ਸੀਗੇ ਅਸੀਂ ਜਿਹੜੇ ਏਅਰਪੋਰਟ ਤੋਂ ਵਾਪਿਸ ਆਏ ਸੀ।
ਕੀ ਕਾਰਨ ਸੀ ਵਾਪਸ ਆਉਣ ਦਾ?
ਜੀ, ਉਹਨਾਂ ਨੇ ਨਕਲੀ ਵੀਜ਼ੇ ਦਿੱਤੇ ਸੀ ਜੀ।
ਅੱਛਾ।
ਕਿੰਨੇ ਜਾਣੇ ਸੀਗੇ ਟੋਟਲ?
ਹਾਂਜੀ।
ਕਿੰਨੇ ਜਾਣੇ ਸੀ ਤੁਸੀਂ?
ਅਸੀਂ ਜੀ 40 ਤੋਂ 45, 45 50 ਬੰਦੇ ਸੀ, ਕਾਫੀ ਬੰਦੇ ਸੀ ਜਿਹੜੇ ਵਾਪਿਸ ਆਏ ਸਾਡੇ।
ਤੁਸੀਂ ਕਿੰਨੇ ਪੈਸੇ ਦਿੱਤੇ?
ਜੀ, ਅਸੀਂ ਤਾਂ ਸਰ 55-60 ਹਜ਼ਾਰ ਰੁਪਏ ਦੇ ਕਰੀਬ ਕਰੀਬ ਪੁੱਜੇ ਸੀ।
ਹੁਣ ਕੀ ਮੰਗ ਕਰਦੇ?
ਕੀ ਮੰਗ ਕਰਦੇ ਜੀ?
ਸਰ, ਅਸੀਂ ਇਹੀ ਮੰਗ ਡਿਮਾਂਡ ਆ ਜੀ ਆਪਣੇ, ਜਿਹੜੇ ਸਾਡੇ ਪੈਸੇ ਵਾਪਿਸ ਦਿੱਤੇ ਜਾਣ ਸਾਡੇ।